Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਅਕਾਲਗੜ੍ਹ ਦੀ ਪਾਣੀ ਵਾਲੀ ਟੈਂਕੀ ਉੱਤੇ ਆਪਰੇਟਰ ਮੇਜਰ ਸਿੰਘ ਜੀ ਵੱਲੋਂ ਸਲਾਨਾ ਭੰਡਾਰਾ ਕਰਵਾਇਆ ਗਿਆ, ਜਿਸ ਦੇ ਵਿੱਚ ਕਿ ਸਭ ਤੋਂ ਪਹਿਲਾਂ ਖਵਾਜਾ ਪੀਰ ਜੀ ਦੀ ਨਿਆਜ਼ ਬਣਾ ਕੇ ਮੱਥਾ ਟੇਕਿਆ ਗਿਆ। ਉਪਰੰਤ ਗੁਰੂ ਕਾ ਅਤੁੱਟ ਲੰਗਰ ਵੀ ਚਲਾਇਆ ਗਿਆ। ਇਸ ਦੇ ਨਾਲ ਹੀ ਪੁਆਧੀ ਅਖਾੜਾ ਪਿੰਡ ਸੋਹਾਣਾ ਵੱਲੋਂ ਧਾਰਮਿਕ ਕਥਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਜੁੜੇ ਰਹੋ Sandeep Short News Kurali ਦੇ ਨਾਲ। ਸੋ ਹੁਣ ਗੱਲ ਕਰਦੇ ਹਾਂ ਨਰਿੰਦਰ ਸਿੰਘ ਜੀ ਸੋਹਾਣਾ ਜੀ ਦੇ ਨਾਲ, ਜੋ ਕਿ ਅਕਾਲਗੜ੍ਹ ਨਗਰ ਪਾਣੀ ਵਾਲੀ ਟੈਂਕੀ ਤੇ ਜਿਨ੍ਹਾਂ ਵੱਲੋਂ ਪੁਆਧੀ ਅਖਾੜਾ ਲਗਾਇਆ ਜਾਣਾ ਹੈ, ਤੇ ਗੱਲ ਕਰਦੇ ਹਾਂ ਨਰਿੰਦਰ ਸਿੰਘ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਅੱਜ ਤੁਹਾਡੇ ਵੱਲੋਂ ਜੋ ਪਿੰਡ ਅਕਾਲਗੜ੍ਹ ਦੀ ਪਾਣੀ ਵਾਲੀ ਟੈਂਕੀ ਤੇ ਜੋ ਪੁਆਧੀ ਅਖਾੜਾ ਲਗਾਇਆ ਜਾਣਾ ਹੈ, ਉਸ ਬਾਰੇ ਕੋਈ ਜਾਣਕਾਰੀ ਦਿਓ ਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਜਰ ਸਿੰਘ ਖੜੇ ਆ ਜੀ, ਪ੍ਰਧਾਨ ਹੈ ਜੀ ਇੱਥੇ ਕੇ। ਇਹ ਜਿਹੜੇ ਦਸ ਸਾਲ ਤੇ ਖਾੜਾ ਲਵਾ ਰਹੇ ਜੀ, ਪੁਆਧੀ ਖਾੜਾ। ਬਾਕੀ ਤਿੰਨ ਪਿੰਡਾਂ ਕੇ ਸਰਪੰਚ ਖੜੇ ਆ, ਬਾਈ ਮਾਨਾ ਕਾਲਾ ਖੜਿਆ ਜੀ, ਠੀਕ ਹੈ, ਸਾਰੇ ਸਰਪੰਚ ਸਾਹਿਬ ਖੜੇ ਆ ਜੀ।
ਖੁੱਲਾ ਲੰਗਰ ਚੱਲਦਾ।
ਖੁੱਲਾ ਲੰਗਰ ਚੱਲ ਰਿਹਾ ਜੀ ਇੱਥੇ, ਠੀਕ ਹੈ। ਇਹਨਾਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਨੇ ਇੰਨਾ ਉਪਰਾਲਾ ਕਰਿਆ।
ਧੰਨਵਾਦ। ਤੇ ਅੱਗੇ ਗੱਲ ਕਰਦੇ ਹਾਂ ਜੋ ਜੇ ਪ੍ਰੋਗਰਾਮ ਕਰਵਾ ਰਹੇ ਹਾਂ ਪ੍ਰਧਾਨ ਮੇਜਰ ਸਿੰਘ ਜੀ ਦੇ ਨਾਲ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੁਹਾਡਾ ਸਤਿਕਾਰ ਕਰਦਾ ਹਾਂ ਸੰਦੀਪ ਸ਼ਾਰਟ ਕੁਰਾਲੀ, ਤੁਹਾਡਾ ਧੰਨਵਾਦ ਜੀ ਜਿਹੜੇ ਸਾਡਾ ਕੀਮਤੀ ਸਮਾਂ ਕੱਢ ਕੇ ਸਾਡੇ ਇੱਥੇ ਬੈਠ ਲੈਣ ਆਏ ਤੁਸੀਂ। ਵੀ ਅਸੀਂ ਦਸ ਸਾਲਾਂ ਤੋਂ ਇੱਥੇ ਆਪਣਾ ਪਿੰਡਾਂ ਦੇ ਸਹਿਯੋਗ ਦੇ ਨਾਲ ਅਕਾਲਗੜ੍ਹ, ਤਖਤਾਣਾ, ਮੰਦੋ ਮਸਤਾਨਾ, ਮੰਦੋ ਭਾਗਤ, ਜਿੰਨੇ ਵੀ ਇਲਾਕਾ ਨਿਵਾਸੀ ਦੇ ਪਿੰਡ ਹੈ, ਤਿਲ ਫੁੱਲ ਇਕੱਠਾ ਕਰਕੇ ਇੱਥੇ ਖਵਾਜੇ ਪੀਰ ਦਾ ਆਪਣਾ ਰਲਾਇਆ ਜਾਂਦਾ ਏ। ਹਰ ਸਾਲ ਪੁਆਧੀ ਖਾੜਾ ਵੀ ਲਾਇਆ ਜਾਂਦਾ। ਜਿਹੜਾ ਬਾਬਾ ਆਸਾਰਾਮ ਜੀ ਹੋਏ ਆ, ਉਹ ਪਹਿਲੀਆਂ ਦੇ ਵਿੱਚ ਕੋਈ ਗੱਲਾਂ ਕਹਿ ਗਏ ਤੇ ਉਹ ਗੱਲਾਂ ਅੱਜ ਪ੍ਰਤੱਖ ਹੋ ਰਹੀਆਂ ਏ। ਪਾਣੀ ਪੀਓ ਤੇ ਜੀਓ, ਵੀ ਪਾਣੀ ਇੱਕ ਬੜੀ ਕੁਦਰਤੀ ਸੋਮਾ ਹੈ, ਵੀ ਇੱਥੇ ਇੱਥੇ ਵੀ ਨਾ ਜੀ ਨਹੀਂ ਸਕਦੇ ਹੈਗੇ। ਪਰਮਾਤਮਾ ਸਭ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਵੇ। ਜਿਹੜੇ ਘਰਾਂ ਦੇ ਵਿੱਚੋਂ ਮੈਨੂੰ ਤਿਲ ਫੁੱਲ ਆਇਆ ਏ, ਜਿੱਦਾਂ ਗੁਰਮੀਤ ਸਿੰਘ ਪੁੱਤਰ ਪ੍ਰੇਮ ਸਿੰਘ, ਭੁਪਿੰਦਰ ਸਿੰਘ ਪੁੱਤਰ ਪ੍ਰੇਮ ਸਿੰਘ ਹੈ, ਇਹਨਾਂ ਦੇ ਘਰਾਂ ਵਿੱਚੋਂ ਮੈਨੂੰ ਬਹੁਤ ਜ਼ਿਆਦਾ ਦਾਨ ਆਇਆ ਏ। ਸਰਪੰਚ ਮੰਦੋ ਭਾਗ ਸਿੰਘ ਦਾ, ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਸਰਪੰਚ ਭੁਪਿੰਦਰ ਸਿੰਘ ਪਿੰਡ ਅਕਾਲਗੜ੍ਹ ਦੇ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਭੁਪਿੰਦਰ ਮੰਦੋ ਮਸਤਾਨਾ ਦਾ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਤੇ ਬਹਾਦਰ ਮੰਦੋ ਭਾਗ ਸਿੰਘ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਏ। ਗੁਰਮੇਲ ਸਿੰਘ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਏ। ਬਾਕੀ ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਮੈਂ ਕਹਿੰਦਾ ਵੀ ਐਕਣੇ ਰਲ ਮਿਲ ਕੇ ਚੱਲੀਏ, ਆਪਾਂ ਖਵਾਜੇ ਪੀਰ ਨੂੰ ਮੰਨੀਏ, ਸਾਨੂੰ ਐਨ ਵਾਹਵਾ ਪਾਣੀ ਮਿਲੇ। ਅਸੀਂ ਖਵਾਜੇ ਪੀਰ ਦਾ ਧੰਨਵਾਦ ਕਰੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ।
ਹਾਂਜੀ, ਇਹ ਸਾਡੇ ਪ੍ਰਧਾਨ ਸਾਹਿਬ ਜੀ, ਇਹ ਟੈਂਕੀ ਦੇ ਮਾਲਕ ਸਾਡੇ ਵਾਟਰ ਸਪਲਾਈ ਦੇ ਜੀ। ਇਹ ਤਿੰਨ ਪਿੰਡਾਂ ਦਾ ਪਾਣੀ ਸਪਲਾਈ ਕਰਦੇ ਜੀ। ਆਏ ਸਾਲ ਇਹ ਮੈਂ ਕਹਿੰਦਾ ਦਸ ਸਾਲਾਂ ਤੋਂ ਇਦਾਂ ਹੀ ਜੱਗ ਚੱਲਦਾ। ਮਾੜਾ ਜਿਹਾ ਦਿਖਾ ਪੁਆਧੀ ਅਖਾੜਾ ਲੱਗਣਾ ਜੀ, ਜਿਹੜਾ ਬਹੁਤ ਪੁਰਾਣਾ ਇਤਿਹਾਸ ਦੱਸ ਰਿਹਾ ਜੀ ਜਿਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਗੁੰਨੋ ਮਾਜਰਾ ਤੋਂ। ਅੱਜ ਅਕਾਲਗੜ੍ਹ ਪ੍ਰੋਗਰਾਮ ਜੋ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ, ਉੱਥੇ ਸਾਨੂੰ ਬੁਲਾਇਆ ਗਿਆ ਹੈ ਤੇ ਇਹਨਾਂ ਨੇ ਸਾਡਾ ਸਨਮਾਨ ਕਰਿਆ ਹੈ। ਬਹੁਤ ਵਧੀਆ ਲੰਗਰ ਵੀ ਇੱਥੇ ਚੱਲ ਰਿਹਾ ਹੈ। ਪਿੰਡ ਵੱਲੋਂ ਬਹੁਤ ਸਹਿਯੋਗ ਮਿਲਿਆ ਤੇ ਕਈ ਪੰਚਾਇਤਾਂ, ਦੇਖੋ ਮੇਜਰ ਜੀ ਜਿਹੜੇ ਪ੍ਰਧਾਨ ਇੱਥੇ ਟੈਂਕੀ ਦੇ, ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਤੇ ਪੁਆਧੀ ਅਖਾੜਾ ਲਗਾਇਆ ਗਿਆ ਹੈ ਤੇ ਪੰਚਾਇਤਾਂ ਦਾ ਵੀ ਮਾਨ ਸਨਮਾਨ ਕਰਿਆ ਗਿਆ ਹੈ। ਇਹਨਾਂ ਲਈ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਧਗਧਾਣੇ ਪਿੰਡ ਤੋਂ ਸਰਪੰਚ ਮੇਜਰ ਜੀ ਦਾ ਬਹੁਤ ਧੰਨਵਾਦ ਕਰਦਾ, ਜੋ ਕਿ ਹਰੇਕ ਸਾਲ ਸਾਲਾਨਾ ਭੰਡਾਰਾ ਕਰਾਉਂਦੇ ਆ, ਲੰਗਰ ਚਲਾਉਂਦੇ ਆ ਤੇ ਜਲੇਬੀਆਂ ਦਾ ਅਟੁੱਟ ਲੰਗਰ ਵਰਤਦਾ ਜੀ ਤੇ ਨਾਲ ਪੁਆਧੀ ਅਖਾੜਾ ਲਾਉਂਦੇ ਆ ਜੀ। ਤੇ ਇਹਨਾਂ ਵੱਲੋਂ ਜੋ ਵੀ ਤਿੰਨ ਪਿੰਡਾਂ ਦਾ ਪਾਣੀ ਦੀ ਸਪਲਾਈ ਕਰੀ ਜਾਂਦੀ ਹੈ, ਬਹੁਤ ਸਮੇਂ ਸਿਰ ਪਾਣੀ ਦੀ ਸਪਲਾਈ ਕਰਕੇ ਤੇ ਲੋਕਾਂ ਨੂੰ ਐਨ ਵਧੀਆ ਢੰਗ ਨਾਲ ਸਹੂਲਤ ਦਿੱਤੀ ਜਾਂਦੀ ਹੈ ਪਾਣੀ ਦੀ। ਤੇ ਅਸੀਂ ਮੇਜਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਰੱਬ ਕਰਕੇ ਇਹ ਰਹਿੰਦੀ ਉਮਰ ਤੱਕ ਇਦਾਂ ਹੀ ਸਾ ਇਹਨਾਂ ਦੀ ਸੇਵਾ ਚੱਲਦੀ ਰਹੇ ਤੇ ਇਹਨਾਂ ਨਾਲ ਅਸੀਂ ਸਹਿਯੋਗ ਦਿੰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਅਕਾਲਗੜ੍ਹ ਦੇ ਪਾਣੀ ਵਾਲੀ ਟੈਂਕੀ ਤੇ ਜੋ ਹਰ ਸਾਲ ਭੰਡਾਰਾ ਕਰਵਾਇਆ ਜਾਂਦਾ ਹੈ, ਅ, ਸਰਦਾਰ ਮੇਜਰ ਸਿੰਘ ਵੱਲੋਂ, ਜੋ ਟੈਂਕੀ ਦੇ ਆਪਰੇਟਰ ਵੀ ਨੇ ਪਾਣੀ ਦੇ, ਤੇ ਇਹਨਾਂ ਵੱਲੋਂ ਇਹ ਸ਼ਲਾਘਾ ਮਿਹਨਤ ਕੀਤੀ ਜਾਂਦੀ ਹੈ ਤੇ ਦੋ ਅ, ਮੁੰਦੋਂ ਅ, ਅਕਾਲਗੜ੍ਹ ਅਤੇ ਧਗਧਾਣਾ ਪਿੰਡ ਦਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਇੱਥੇ ਅਮ, ਲੰਗਰ, ਜਲੇਬੀਆਂ ਦਾ ਲੰਗਰ ਅਟੁੱਟ ਵਰਤ ਰਿਹਾ ਹੈ ਤੇ ਤੇ ਪੁਆਧੀ ਅਖਾੜਾ ਵੀ ਅ, ਚਲਾਇਆ ਜਾਂਦਾ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਖੇੜੇ ਕੀ ਜੈ ਹੋ, ਭਗਤਾਂ ਕੀ ਜੈ ਹੋ, ਜੈ ਹੋ ਖਵਾਜਾ ਪੀਰ। ਇੱਕ ਬਾਤ ਕੀ ਹੋਗੀ ਅਗਾਸ ਬਾਣੀ, ਤੁਹਾਨੂੰ ਸੱਚ ਕਾ ਬਚਨ ਸੁਣਾਣਾ ਹੈ ਜੀ। ਭਵਿੱਖਬਾਣੀ ਕਰੀ ਸੀ ਉਹ ਇਸ ਬੈਂਤ ਕੇ ਵਿੱਚ। ਇੱਕ ਬਾਤ ਕੀ ਹੋਗੀ ਅਗਾਸ ਬਾਣੀ, ਤੁਹਾਨੂੰ ਸੱਚ ਕਾ ਬਚਨ ਸੁਣਾਣਾ ਹੈ ਜੀ। ਉਹ ਦੇਸੀ ਘੀ ਨੀ ਲੋਕਾਂ ਨੂੰ ਇਹ ਮਿਲਣਾ, ਟੀਕਾ ਤਾਕਤ ਕਾ ਪਊ ਲਵਾਣਾ ਹੈ ਜੀ। ਚੰਗਾ ਦੁੱਧ ਵੀ ਲੋਕਾਂ ਨੂੰ ਨਾ ਮਿਲਣਾ, ਸਪਰੇਟਾ ਵਿੱਚ ਲਫਾਫਿਆਂ ਪਾਣਾ ਹੈ ਜੀ। ਇਸ ਟਾਈਮ ਦੇ ਵਿੱਚ ਭਗਤ ਨੇ ਇਹ ਬਾਤ ਕਹੀ ਹੈ ਵੀ ਚੰਗਾ ਦੁੱਧ ਵੀ ਲੋਕਾਂ ਨੂੰ ਨਾ ਮਿਲਣਾ, ਸਪਰੇਟਾ ਵਿੱਚ ਲਿਫਾਫਿਆਂ ਪਾਣਾ ਹੈ। ਤਾਂ ਲੋਕ ਕਹਿਣ ਲੱਗੇ ਭਗਤਾ ਪਾਗਲ ਹੋ ਗਿਆ। ਉਸ ਟਾਈਮ ਕੇ ਵਿੱਚ ਇਹ ਬਾਤ ਸੀ, ਜਿਸ ਨੇ ਦੁੱਧ ਵੇਚਦਾ ਪੁੱਤ ਵੇਚਦਾ ਇੱਕ ਬਰਾਬਰ। ਹਾਂਜੀ। ਹੋ ਜੂ ਸੱਸ ਬਹੂ ਕਾ
ਰਾਗ ਨੂੰ ਕਿਸੇ ਨੇ ਪੁੱਛਣਾ ਨਾ, ਸੋਨੂ ਧੀਮੀ ਕਾ ਸਵੇ ਜੋ ਬਕਾ ਪਾਣਾ।
ਫੜ।
ਰਿਸ਼ਵਤ ਚੁਗਲੀ ਕਾ ਹੋ ਜੂ ਬੋਲ ਬਾਲਾ, ਹੜਾਂ ਬਿਮਾਰੀਆਂ ਤੂਫਾਨਾਂ ਨੇ ਆਉਣਾ। ਰਾਮ ਨੇ ਅੱਖੀਂ ਦੇਖ ਲਿਆ ਹੈ, ਸਾਰੇ ਅੱਗੇ ਜਮਾਨੇ ਨੇ ਆਉਣਾ। ਊਧਮ ਸਿੰਘ ਕੇ ਘਰ ਨਾ ਲਾਦ ਹੋਈ, ਊਧਮ ਸਿੰਘ ਕੇ ਘਰ ਨਾ ਲਾਦ ਹੋਈ। ਜੈਪਾਲ ਨੂੰ ਪੈ ਗਈ ਸੋਚ ਪਾ, ਜੈਪਾਲ ਨੂੰ। ਰਾਮ ਕਹਿੰਦਾ ਪੰਡਤ ਸੱਦ ਲਏ ਹੈ, ਰਾਮ ਕਹਿੰਦਾ ਪੰਡਤ ਸੱਦ ਲਏ। ਰਾਜਾ ਦਸਦਾ ਉਹਨੂੰ ਬਾਰੋ ਬਾਰ।
ਗੇਰ ਤਿਉ ਤੇ ਬਿਨਾਂ ਰੋਟੀ ਨਹੀਂ ਖਾਏ। ਸਰਜੂ ਕੇ ਪਾਸ ਦੋ ਲੜਕੀਆਂ ਦੀਆਂ, ਬੁੰਦੀਗੜ੍ਹ ਸ਼ਹਿਰ ਨੂੰ ਤੁਰ ਪਿਆ। ਉਸੀ ਵਕਤ ਮਾ ਸਰਜੂ ਤੁਰ ਪਿਆ ਹੈ, ਬੁੰਦੀਗੜ੍ਹ ਮਾ ਚੱਲ ਕੇ ਆਇਆ ਹੈ। ਦੀਆਂ ਹੈ ਮਾਸ ਖਾਣੇ ਨੂੰ ਮਾਸ ਨਾ ਪਿਆ। ਛੱਕ ਕੇ ਸਰਜੂ ਨਾ ਆਨੰਦ ਹੋਇਆ, ਆਪਣੇ ਕੁੜਮ ਨੂੰ ਪਾਸ ਬਾਲਾ।
ਤੇ ਅੱਜ ਇਹ ਪੁਰਾਤਨ ਭੰਡਾਰਾ ਅਕਾਲਗੜ੍ਹ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਹਦੇ ਵਿੱਚ ਇਹਨਾਂ ਦੇ ਵਿੱਚ ਅਸੀਂ ਆਪਣੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਡੰਗਰ ਡੰਗਰ ਪਸ਼ੂ ਦੀ ਤੇ ਆਪਣੀ ਖੇਤੀ ਦੀ ਸੁੱਖ ਸ਼ਾਂਤੀ ਲਈ ਕਰਾਉਂਦੇ ਹਾਂ। ਤੇ ਉਹਦੇ ਵਿੱਚ ਇੱਕ ਪ੍ਰਬੰਧਕਾਂ ਨੇ ਅੱਜ ਇੱਕ ਜਿਹੜਾ ਪੁਆਧੀ ਅਖਾੜਾ ਲਵਾਇਆ ਹੈ। ਇਹ ਇੱਕ ਸਾਡੀ ਵਿਰਾਸਤ ਹੈ, ਸਾਡੇ ਇਲਾਕੇ ਦੀ ਪੁਆਧ ਦੀ ਵਿਰਾਸਤ ਹੈ। ਇੱਕ ਭਗਤ ਆਸਾਰਾਮ ਦੇ ਟਾਈਮ ਤੋਂ ਚੱਲੀ ਆ ਰਹੀ ਹੈ ਤੇ ਉਹ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਉਮੀਦ ਕਰਦਾ ਤੇ ਅਰਦਾਸ ਵੀ ਕਰਦਾ ਮਹਾਰਾਜ ਅੱਗੇ, ਜੋ ਪ੍ਰਬੰਧਕਾਂ ਨੇ ਸੋਚ ਕੇ ਜੋ ਅਮ, ਇੱਕ ਅਮ, ਭੰਡਾਰਾ ਕਰਾਇਆ ਹੈ, ਉਹਦੀ ਮਨੋਕਾਮਨਾ ਪੂਰੀ ਕਰੇ ਦਾਤਾ। ਤੇ ਇਸੇ ਤਰ੍ਹਾਂ ਪੰਜਾਬ ਸਾਡਾ ਗੁਰੂਆਂ ਪੀਰਾਂ ਦਾ ਦੀ ਧਰਤੀ ਹੈ, ਇਸੇ ਤਰ੍ਹਾਂ ਇੱਥੇ ਮੇਲੇ ਲੱਗਦੇ ਰਹਿਣ, ਭੰਡਾਰੇ ਹੁੰਦੇ ਰਹਿਣ। ਧੰਨਵਾਦ।
ਅ, ਪਿਛਲੇ ਦਿਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਪਟਿਆਲਾ ਨੇ ਵੀ ਇੱਕ ਸਮਾਗਮ ਰਚਾਇਆ ਸੀਗਾ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਸੀਗਾ, ਤੇ ਆਪਣਾ ਵੀ ਕੋਈ ਇਸ ਤਰ੍ਹਾਂ ਦਾ ਅੱਗੇ ਪ੍ਰੋਗਰਾਮ ਹੈਗਾ ਕਿ ਅੱਜ ਗ੍ਰੰਥੀ ਸਿੰਘਾਂ ਦਾ ਵੀ ਕੁਝ ਸੋਚਿਆ ਜਾਵੇ?
ਇਹ ਇੱਕ ਬਹੁਤ ਵਧੀਆ ਉਪਰਾਲਾ ਜੋ ਉਹਨਾਂ ਨੇ ਕੀਤਾ, ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਕੀਤਾ ਹੈ, ਵਧੀਆ ਹੈ। ਇਹ ਤੇ ਲੈ ਕੇ ਸੇਧ ਲੈ ਕੇ ਆਉਣ ਵਾਲੇ ਟਾਈਮ 'ਚ ਹੋਰ ਵੀ, ਅਮ, ਕਿਉਂਕਿ ਅਮ, ਜਿਹੜੇ ਗ੍ਰੰਥੀ ਸਿੰਘ ਨੇ ਇਹ ਸਾਨੂੰ ਮਹਾਰਾਜ ਨਾਲ ਜੋੜਦੇ, ਸਾਡੇ ਇਹ ਅਮ, ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਵਿੱਚ ਵਜ਼ੀਰ ਨੇ, ਮਹਾਰਾਜ ਦੇ ਵਜ਼ੀਰ ਨੇ ਇਹ, ਤੇ ਇਹਨਾਂ ਰਾਹੀਂ ਅਸੀਂ ਸਾਡਾ ਸਮਾਜ, ਸਾਡੇ ਬੱਚੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੀ ਵਿਰਾਸਤ ਨਾਲ, ਸਾਡੇ ਧਰਮ ਨਾਲ ਜੁੜਦੀਆਂ ਤੇ ਆਉਣ ਵਾਲੇ ਟਾਈਮ 'ਚ ਵੀ ਉਹਨੂੰ ਦੇਖ ਕੇ ਹੋਰ ਵੀ ਪ੍ਰਬੰਧਕ ਐਵੇਂ ਦੇ ਐਵੇਂ ਦੇ ਫੰਕਸ਼ਨ ਕਰਦੇ ਰਹਿਣਗੇ।
ਅੱਛਾ, ਪਿਛਲੇ ਅਹ, ਆਹ ਰਾਤ ਦੀ ਇੱਕ ਗੱਲ ਚੱਲ ਰਹੀ ਹੈ ਮੀਡੀਆ ਅਦਾਰਿਆਂ ਦੇ ਵਿੱਚ ਵੀ ਕਿ ਕੁਰਾਲੀ ਦੇ ਵਿੱਚ ਕੁਰਾਲੀ ਦੀ ਕਾਰਪੋਰੇਸ਼ਨ ਨੂੰ ਇੱਕ ਜੁਰਮਾਨਾ ਲੱਗਿਆ ਹੈ ਕੋਈ ਡੰਪਿੰਗ ਗਰਾਊਂਡ ਦਾ, ਕੀ ਮਾਮਲਾ ਹੈ?
ਮੈਂ ਅਖਬਾਰ 'ਚ ਪੜ੍ਹੀ ਹੈ ਕਿਉਂਕਿ ਦਫ਼ਤਰ ਨੂੰ ਛੁੱਟੀ ਹੈ, ਚਿੱਠੀ ਪੱਤਰ ਕੋਈ ਮੈਨੂੰ ਪਤਾ ਨਹੀਂ ਲੱਗਿਆ। ਕੋਈ ਅਖਬਾਰ 'ਚ ਆਇਆ ਵੀ ਕੋਈ ਅਠਾਹਠ ਲੱਖ ਦਾ ਕੋਈ ਜੁਰਮਾਨਾ ਐਨ ਜੀ ਟੀ ਨੇ ਇਹਦੇ ਤੇ ਸਾਡੇ ਕੂੜੇ ਦੇ ਸੰਬੰਧ ਚ ਲਾਇਆ ਹੈ। ਇਹਦੇ ਮੰਡੇ ਦੇਖ ਕੇ ਤੇ ਅੱਗੇ ਅਸੀਂ ਜੋ ਵੀ ਪੈਰਵੀ ਇਹਦੀ ਕਰਾਂਗੇ। ਤੇ
ਇਹ ਲੰਬੇ ਸਮੇਂ ਤੋਂ ਵੀ ਅਹ, ਜਿਹੜੇ ਅਹ, ਬੇਅੰਤ ਸਟੇਡੀਅਮ ਦੇ ਵਿੱਚ ਧਰਨਾ ਵੀ ਲੱਗਦਾ ਰਿਹਾ ਡੰਪਿੰਗ ਗਰਾਊਂਡ ਨੂੰ ਚੱਕਣ ਵਾਸਤੇ, ਤੇ ਇੱਥੇ ਕਿਉਂ ਲਾਤਾ? ਇਹ ਤਾਂ ਬਾਹਰ ਹੁੰਦਾ ਹੈ ਪਬਲਿਕ ਤੋਂ, ਜਿੱਥੇ ਪਬਲਿਕ ਨਾ ਹੋਵੇ।
ਇਹ ਤੋਂ ਪਹਿਲਾਂ ਇਹ ਉਸ ਉਸੇ ਦਾ ਲੱਗਿਆ ਸੀ, ਨਦੀ ਦੇ ਕੰਢੇ ਸੀਗਾ ਇਹ ਪਹਿਲਾਂ, ਉੱਥੇ ਜੀ ਤੋਂ ਉਸ ਉਸ ਨਦੀ ਦੇ ਕੰਢੇ ਤੋਂ ਚੱਕ ਕੇ ਇੱਥੇ ਕਰਿਆ। ਉਹ ਅਸੀਂ ਇੱਕ ਚੰਡੀਗੜ੍ਹ ਦੀ ਇੱਕ ਵੱਡੀ ਫਰਮ ਹੈ, ਉਹਦੇ ਨਾਲ ਸਾਡਾ ਤਕਰੀਬਨ ਟਾਈ ਅਪ ਹੋ ਜਾਣਾ, ਅਸੀਂ ਮਤਾ ਪਾਇਆ ਹੋਇਆ, ਉਹਦੇ ਨਾਲ ਸਾਡਾ ਕੁਆਂਟਲਾਂ ਹਿਸਾਬ ਨਾਲ ਸਾਡਾ ਕੂੜਾ ਤਕਰੀਬਨ ਲੈਣਗੇ ਉਹ। ਉਹ ਟੋਟਲ ਸਾਰਾ ਜੋ ਵੀ ਹੈ ਇਹਦਾ ਖਾਦ ਬਣਾਉਣਗੇ, ਪਲਾਸਟਿਕ ਨੂੰ ਕੱਢ ਕੇ ਅੱਗੇ ਫੈਕਟਰੀ ਨੂੰ ਜਲਣ ਦੀ ਭੇਜਣਗੇ, ਉਹ ਸਾਰੇ ਸਾਡਾ ਕੂੜਾ ਤਕਰੀਬਨ ਲੈ ਲੈ ਕਰਨਗੇ। ਤੇ ਮੇਰੇ ਖਿਆਲ ਨਾਲ ਨੌ ਸੌ ਰੁਪਏ ਟਨ ਦੀ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਤੇ ਜਲਦੀ ਅਸੀਂ ਕੂੜੇ ਵਾਲਾ ਸਮੱਸਿਆ ਸਾਡੀ ਹੱਲ ਹੋ ਜਾਏਗੀ।
ਇਹ ਚੰਡੀਗੜ੍ਹ ਵਾਲੇ ਕਿੱਥੇ ਸਿੱਟਣਗੇ, ਡੱਡੂ ਮਾਜਰੇ ਜੀ?
ਨਹੀਂ, ਚੰਡੀ ਡੱਡੂ ਮਾਜਰੇ ਖਤਮ ਹੋ ਰਿਹਾ, ਤੁਸੀਂ ਤੁਸੀਂ ਧਿਆਨ ਨਹੀਂ ਕੀਤਾ, ਡੱਡੂ ਮਾਜਰੇ ਪਹਾੜ ਲੱਗ ਗਏ ਸੀਗੇ ਇਹਦੇ ਆਪਣੇ ਕੂੜੇ ਦੇ, ਉਹ ਉਸੇ ਫਾਰਮ ਜਿਹੜੀ ਨੇ ਉਹ ਉਹ ਪਹਾੜ ਉਹਨੇ ਖਤਮ ਕਰਤੇ ਹੌਲੀ ਹੌਲੀ। ਨਵਾਂ ਤਾਂ ਉੱਥੇ ਬਿਲਕੁਲ ਨਹੀਂ ਪਹਾੜ ਲੱਗ ਰਹੇ, ਉਹ ਪੁਰਾਣੇ ਨੂੰ ਵੀ ਹੌਲੀ ਹੌਲੀ ਖਤਮ ਕਰ ਰਹੇ, ਉਹ ਇੱਥੇ ਕੂੜਾ ਜਮ੍ਹਾਂ ਨਹੀਂ ਹੋਣ ਦੇਣਗੇ।
ਕੋਈ ਐਨਜੀਓ ਕਰ ਰਹੀ ਹੈ ਕਿ ਕਾਰਪੋਰੇਸ਼ਨ ਆਪ ਕਰ ਰਹੀ ਹੈ?
ਨਹੀਂ ਨਹੀਂ, ਕਾਰਪੋਰੇਸ਼ਨ ਨੇ ਟੈਂਡਰ ਦਿੱਤਾ ਹੋਇਆ ਹੈ ਤੇ ਕੋਈ ਫਰਮ ਹੈ ਪ੍ਰਾਈਵੇਟ ਫਰਮ, ਤੇ ਉਹੀ ਫਰਮ ਨਾਲ ਸਾਡੀ ਗੱਲ ਹੋ ਰਹੀ ਹੈ, ਉਹਨੂੰ ਅਸੀਂ ਇੱਥੇ ਕੂੜਾ ਸਾਰਾ ਚੁਕਾ ਦਾਂਗੇ।
ਜੀ, ਇੱਕ ਇੱਕ ਅ, ਚਾਵਲਾ ਹੋਟਲ ਦਾ ਵੀ ਕੋਈ ਮਸਲਾ ਸੀਗਾ, ਕੰਗ ਸਾਹਿਬ ਨੇ ਪਿਛਲੇ ਵਾਰੀ ਚੱਕਿਆ ਸੀ, ਉਹਦਾ ਕੀ ਮਾਮਲਾ ਹੈ?
ਉਹ ਸਾਡਾ ਜਿਹੜਾ ਇਹ ਚਾਵਲਾ ਰੈਸਟੋਰੈਂਟ ਬਣਿਆ ਹੋਇਆ, ਇਹ ਮਤਲਬ ਕੌਂਸਲ ਦੀ ਜ਼ਮੀਨ ਹੈ ਤੇ ਬਣਾਇਆ ਹੈਗਾ ਸਾਡੇ ਆਪਣਾ ਟੂਰਿਜ਼ਮ ਡਿਪਾਰਟਮੈਂਟ ਨੇ। ਇਹ ਤਾਂ ਟੂਰਿਜ਼ਮ ਡਿਪਾਰਟਮੈਂਟ ਹੀ ਅੱਗੇ ਲੀਜ਼ ਤੇ ਦਿੰਦਾ ਤੇ ਉਹਦੇ ਵਿੱਚ ਸਾਨੂੰ ਜੋ ਲੀਜ਼ ਬਣਦਾ ਹਿੱਸਾ ਸਾਡਾ ਸਾਨੂੰ ਦੇ ਦਿੰਦਾ। ਤੇ ਹੁਣ ਵੀ ਅਸੀਂ ਉਹਨਾਂ ਨਾਲ ਚਿੱਠੀ ਪੱਤਰ ਕਰ ਰਹੇ ਹਾਂ ਟੂਰਿਜ਼ਮ ਡਿਪਾਰਟਮੈਂਟ ਵੀ ਜਲਦੀ ਤੋਂ ਜਲਦੀ ਇਹਦੀ, ਕਿਉਂਕਿ ਲੀਜ਼ ਖਤਮ ਹੋ ਚੁੱਕੀ, ਨਵੇਂ ਸਿਰੇ ਤੇ ਲੀਜ਼ ਕਿਸੇ ਨੂੰ ਦਿੱਤਾ ਜਾਵੇ ਤਾਂ ਕਿ ਉਹ ਇਹ ਵਧੀਆ ਇੱਕ ਚੀਜ਼ ਹੈ ਸ਼ਹਿਰ ਵਾਸਤੇ, ਉਹ ਚੱਲ ਸਕੇ। ਧੰਨਵਾਦ।
ਇੱਕ ਮੌਜੂਦਾ ਮੌਜੂਦਾ ਜਿਹੜੀ ਸਰਕਾਰ ਹੈ ਉਹ ਨਸ਼ਿਆਂ ਦੇ ਉੱਪਰ ਬੜੇ ਸੈਂਸਿਟਿਵ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕੱਲ ਜਿਹੜਾ ਲਾਸਟ ਡੇਟ ਸੀਗੀ ਇਕੱਤੀ ਅ, ਮਈ ਜਿਹੜੀ ਸੀਗੀ ਉਹਨਾਂ ਦਿੱਤੀ ਸੀਗੀ ਨਸ਼ੇ ਨੂੰ ਖਤਮ ਕਰਨ ਵਾਸਤੇ, ਹੋਇਆ ਜੀ?
ਤੁਹਾਨੂੰ ਤੁਹਾਨੂੰ ਵੀ ਪਤਾ, ਮੇਰੇ ਖਿਆਲ 'ਚ ਅੱਜ ਹੀ ਮੈਂ ਦੇਖ ਰਿਹਾ ਸੀ ਖਹਿਰਾ ਸਾਹਿਬ ਕਿਤੇ ਬੋਲ ਰਹੇ ਸੀ ਸਾਡੇ ਵੀ ਬਠਿੰਡੇ 'ਚ ਅੱਜ ਵੀ, ਤੁਸੀਂ ਅਖਬਾਰ ਚੱਕ ਲਿਓ ਕੱਲ੍ਹ ਨੂੰ ਦੇਖ ਲਿਓ ਕਿੰਨੀ ਕੁ ਜਗ੍ਹਾ ਨਸ਼ੇ ਨਾਲ ਮੌਤਾਂ ਹੁੰਦੀਆਂ ਨੇ। ਇੱਦਾਂ ਚੁਟਕੀਆਂ ਨਾਲ ਤਾਂ ਨਹੀਂ ਇਹ ਖਤਮ ਹੋਣਾ। ਚਲੋ ਸਰਕਾਰ ਜੇ ਸੰਜੀਦਾ ਹੈ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਵਧੀਆ ਗੱਲ ਹੈ, ਪਰ ਇਹਦੇ ਲਈ ਇੱਕ ਆਪਣਾ ਜਿਵੇਂ ਚੁਟਕੀ ਮਾਰ ਕੇ ਕਰ ਦਿੰਦੇ ਹਰੇਕ ਕੰਮ, ਚੁਟਕੀ ਨਾਲ ਨਹੀਂ, ਸੰਜੀਦਾ ਯਤਨਾਂ ਨਾਲ ਇਹ ਜੇ ਕਰਨਗੇ ਤਾਂ ਵਧੀਆ ਗੱਲ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜੀ, ਅੱਗੇ ਤੁਹਾਡਾ ਕੀ ਪਲਾਨ, ਮੰਨ ਲਓ ਹੁਣ ਜੇ ਸਰਕਾਰ ਆਉਂਦੀ ਕਾਂਗਰਸ ਦੀ, ਫਿਰ ਤੁਹਾਡਾ ਕੀ ਪਲਾਨ ਹੋਵੇਗਾ ਇਸ ਇਸ ਮਾਮਲੇ ਨੂੰ?
ਨਹੀਂ, ਇਹਦੇ ਵਿੱਚ ਦੇਖੋ ਨਸ਼ਾ ਤਾਂ ਇੱਕ ਸਾਡੇ ਵਾਸਤੇ ਬਹੁਤ ਵੱਡੀ ਸਾਡੇ ਵਾਸਤੇ ਅਲਾਮਤ ਹੈ। ਇਹ ਤਾਂ ਮਤਲਬ ਕਿਸੇ ਵੀ ਚਾਹੇ ਕੋਈ ਵੀ ਸਰਕਾਰ ਆਵੇ, ਸਾਡੀ ਸਰਕਾਰ ਆਈ ਤਾਂ ਪ੍ਰਾਇਓਰਟੀ ਤੇ ਅਸੀਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਬਾਅਦ ਇਹ ਵਰਲਡ ਵਾਈਡ ਹੈ, ਇਕੱਲੇ ਪੰਜਾਬ 'ਚ ਨਹੀਂ ਹੈਗਾ। ਨਾਲੇ ਜਿਵੇਂ ਇਹ ਕਹਿੰਦੇ ਨੇ ਵੀ ਚੁਟਕੀਆਂ ਤੁਸੀਂ ਇੰਨੀ ਤਰੀਕ ਨੂੰ ਖਤਮ ਕਰ ਦਾਂਗੇ, ਇਹ ਥੋੜ੍ਹੀ ਤਰੀਕ ਹੈ। ਕੋਈ ਇੱਕ ਸਾਰੇ ਇੱਕ ਨਸ਼ੇੜੀ ਇੱਕ ਜਗ੍ਹਾ ਬੰਦ ਕੀਤੇ ਇਹਨਾਂ ਨੇ ਵੀ ਇੱਕੋ ਦਿਨ ਬੰਦ ਕਰਾ ਦੇਣਗੇ, ਐਵੇਂ ਤਾਂ ਕੁਝ ਨਹੀਂ ਹੈਗਾ। ਅ, ਇਹਦੇ ਲਈ ਸੰਜੀਦਾ ਯਤਨਾਂ ਦੀ ਲੋੜ ਹੈ, ਲੰਮਾ ਟਾਈਮ ਲੱਗੇਗਾ, ਪਰ ਅ, ਸਰਕਾਰ ਕਰ ਕਰੇਗੀ ਤਾਂ ਇਹਨਾਂ ਦਾ ਧੰਨਵਾਦ ਹੈ, ਨਹੀਂ ਤਾਂ ਆਉਣ ਵਾਲੀ ਅਸੀਂ ਅਸੀਂ ਜ਼ਰੂਰ ਅ, ਤਰੀਕੇ ਨਾਲ ਟਾਈਮ ਲੱਗੇਗਾ, ਕਿਉਂਕਿ ਵਰਲਡ ਵਾਈਡ ਕੋਈ ਇੱਥੇ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਹਰਿਆਣੇ ਦੀ ਸਮੱਸਿਆ ਨਹੀਂ, ਹਿਮਾਚਲ ਦੀ ਸਮੱਸਿਆ ਨਹੀਂ। ਅੱਜ ਭਾਸਕਰ 'ਚ ਮੈਂ ਪੜ੍ਹ ਕੇ ਆਇਆ, ਅ, ਹਿਮਾਚਲ ਤੋਂ ਬਹੁਤ ਜ਼ਿਆਦਾ ਅ, ਨਸ਼ੇ ਵਾਲੀਆਂ ਗੋਲੀਆਂ ਇੱਥੇ ਸਪਲਾਈ ਹੋ ਰਹੀਆਂ ਸਾਡੇ ਪੰਜਾਬ 'ਚ ਤੇ ਹਰਿਆਣੇ 'ਚ।
ਜੀ ਜੀ ਠੀਕ ਹੈ, ਧੰਨਵਾਦ ਜੀ। ਇਸ ਪ੍ਰੋਗਰਾਮ ਹੋ ਰਿਹਾ ਵੀਰੇ, ਇਹ ਪਹਿਲਾਂ ਵੀ ਇੱਕ ਦਿਨ ਹੋਇਆ ਸਾਡੇ ਪੰਜਾ- ਪਿੰਡ ਦੇ ਵਿੱਚ ਤੇ ਅੱਜ ਦੂਸਰਾ ਇਹ, ਮਤਲਬ ਇੱਕ ਹਫ਼ਤੇ ਵਿੱਚ ਦੂਜਾ ਪ੍ਰੋਗਰਾਮ ਹੈ। ਤੇ ਕਿੰਨੇ ਕੁ ਤੁਹਾਨੂੰ ਸਮਝ ਆਈ ਹੈ? ਪਹਿਲਾਂ ਗੋਰਖਨਾਥ ਦਾ ਸੀਗਾ, ਹੁਣ ਜਿਹੜਾ ਇੱਕ ਹੋਰ ਰਾਜ ਦੀ ਗੱਲਬਾਤ ਸੁਣਾ ਰਹੀ, ਤੁਹਾਨੂੰ ਸਮਝ ਪਈ ਹੈ ਉਹਨਾਂ ਗੱਲਾਂ ਦੀ?
ਬਿਲਕੁਲ ਜੀ, ਬਿਲਕੁਲ।
ਕੀ ਸਿੱਖਿਆ?
ਬੜੀ ਤਾਂ ਗੱਲ ਤਾਂ ਇਹ ਹੈ ਜੀ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਇਹ ਜੋ ਵੀ ਕੰਮ ਹੋ ਰਿਹਾ ਜੀ, ਇਹਦੇ ਵਿੱਚ ਜਿਹੜੇ ਨੌਜਵਾਨ ਹੈ ਇਹ ਵੀ ਵਿਰਸੇ ਦੇ ਨਾਲ ਜੁੜ ਰਹੇ ਆ।
ਅੱਛਾ ਜੀ, ਹਾਂਜੀ। ਕਿਹੜਾ ਵਿਰਸਾ ਹੈ ਜੀ, ਕਿਸ ਤਰ੍ਹਾਂ ਦਾ ਵਿਰਸਾ?
ਇਹ ਬਹੁਤ ਵਧੀਆ ਹੈ, ਜੋ ਬਜ਼ੁਰਗ ਪਹਿਲਾਂ ਸੁਣਦੇ ਤੇ ਇਹਨਾਂ ਨੂੰ ਕਿਰਪਾ ਦੇ ਨਾਲ ਹੁਣ ਮੁੰਡੇ ਸਾਡੇ ਪਿੰਡ ਦੇ ਬਹੁਤ ਨੌਜਵਾਨ ਸੁਣ ਰਹੇ ਆ, ਕੁਛ ਨਾ ਕੁਛ ਤਾਂ ਪਊਗਾ ਹੀ ਉਹਨਾਂ ਦੇ।
ਤੁਸੀਂ ਨਾ ਵੀ ਚਲੋ ਆਪਾਂ ਇੱਕ ਨਾਰਮਲ ਜਿਹੀ ਜੇ ਗੱਲ ਕਰੀਏ ਕਿ ਸਾਡੇ ਕੋਲ ਸਮਰੱਥ ਗੁਰੂ ਹੋਣ ਦੇ ਬਾਵਜੂਦ ਅਸੀਂ ਟੋਬੇ, ਨਾਲੀਆਂ, ਮੜੀਆਂ, ਮਸਾਣੀਆਂ ਨਾਲ ਕਿਉਂ ਜੁੜੀਏ? ਗੱਲ ਇਹ ਹੈ, ਗੱਲ ਮ- ਸਾਡਾ ਮਸਲਾ ਇਹ ਸੀਗਾ ਕਿ ਅਸੀਂ ਬਾਬਿਆਂ ਨਾਲ ਕਿਉਂ ਜੁੜੀਏ?
ਵੀਰੇ, ਜੇ ਆਪਾਂ ਇਸ ਗੱਲ ਤੇ ਵੀ ਜਾਈਏ ਤਾਂ ਆਪਣੇ ਪੰਜਾਬ ਦੇ ਵਿੱਚ ਸੱਠ ਪਰਸੈਂਟ, ਮਤਲਬ ਸੌ ਵਿੱਚ ਤੇ ਚਾਲੀ ਪਰਸੈਂਟ ਹੀ ਜੁੜੇ ਹੋਏ ਆ ਧਰਮ ਦੇ ਨਾਲ ਬੰਦੇ।
ਹੂੰ।
ਸੱਠ ਪਰਸੈਂਟ ਇੱਕ ਕੱਲਾ ਮੈਂ ਅਸੀਂ ਹਾਂ ਅ, ਦੋ ਲੋਕ ਦਿਖਾਵਾ ਹੈ, ਲੋਕ ਦਿਖਾਵਾ ਕਰਦੇ ਆ।
ਦਿਖਾਵਾ ਹੈ, ਲੋਕ ਦਿਖਾਵਾ ਕਰ
ਕੋਈ ਕਹਿੰਦਾ ਵੀ ਮੇਰੇ 'ਚ ਆਹ ਹੈ ਬਾਬਾ ਹੁੰਦਾ, ਮੇਰੇ 'ਚ ਆਹ ਹੁੰਦਾ।
ਹੂੰ।
ਉਹ ਗੁਰੂ ਪੀਰ ਪੈਗੰਬਰ ਤੇ, ਠੀਕ ਹੈ ਜੀ, ਵੀ ਇੰਨਾ ਸੁੱਚਮ ਰਹਿਣਾ ਉਹਨਾਂ ਵਾਸਤੇ ਬਹੁਤ ਬੜੀ ਗੱਲ ਹੈ।
ਹੂੰ। ਲੋਕ ਸੁੱਚੇ ਰਹਿੰਦੇ ਨਹੀਂ।
ਮੇਰੇ ਯਾਰ ਕਮਾਲ ਹੈ। ਹੁਣ ਗੱਲ ਸੁਣੋ, ਆਪਾਂ ਵਾਸ਼ਰੂਮ ਕਰੀਏ, ਆਪਾਂ ਹੱਥ ਵੀ ਨਹੀਂ ਕਈ ਵਾਰ ਧੋਂਦੇ, ਆਪਣੇ 'ਚ ਕਿੱਥੇ ਕਿਹੜਾ ਬਾਬਾ ਆ ਜਾਊਗਾ?
ਹੂੰ। ਜਿਹੜੇ ਬਾਬੇ ਹਨਾ ਜੇਲ੍ਹਾਂ 'ਚ ਬੈਠੇ ਆ, ਉਹ ਸੁੱਚੇ ਨਹੀਂ ਸਮਝ ਲਓ।
ਮੈਂ ਯਾਰ ਅਸੀਂ ਉਹਨਾਂ ਦੇ ਬਾਰੇ ਕਿਆ ਗੱਲ ਕਰਦੀ ਹੈ ਜੀ, ਉਹਨਾਂ ਬਾਰੇ ਅਸੀਂ ਕਿਆ ਕਰਦੀ ਹੈ। ਠੀਕ ਆ, ਉਹਨਾਂ ਨੇ ਆਪਣਾ ਕੰਮ ਚਲਾਇਆ ਵਾ, ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ ਉਸ ਚੀਜ਼ ਦੇ ਨਾਲ, ਵਧੀਆ ਯਾਰ, ਵਧੀਆ।
ਧੰਦਾ ਏ, ਧੰਦਾ ਚੱਲ ਰਿਹਾ।
ਹੁਣ ਅਸੀਂ ਆਪਣਾ, ਮੇਰਾ ਕੰਮ ਪੇਂਟ ਦਾ ਹੈ, ਮੈਂ ਪੇਂਟ ਦਾ ਕੰਮ ਕਰਦਾ। ਜੇ ਮੈਂ ਪੇਂਟ ਨੂੰ ਛੱਡ ਕੇ ਕੁਝ ਹੋਰ ਦਾ ਕੰਮ ਕਰਾਂ ਤਾਂ ਮੇਰੇ ਤੋਂ ਹੋਣਾ ਹੀ ਨਹੀਂ।
ਮੈਂ ਧੰਦਾ ਹੈ।
ਠੀਕ ਹੈ ਜੀ, ਜੋ ਕੰਮ ਉਹ ਕਰਦੇ ਆ ਉਹਨਾਂ ਵਾਸਤੇ ਉਹ ਵਧੀਆ ਹੈਗਾ, ਜਿਹੜਾ ਬੰਦਾ ਕੰਮ ਕਰਦਾ ਠੀਕ ਹੈ ਜੀ। ਪਰ ਮੈਂ ਕਹਿੰਦਾ ਵੀ ਦੇਖੋ, ਜਿਹੜਾ ਬੰਦਾ ਗੁਰੂ ਦੇ ਨਾਲ ਲੜ ਲੱਗਿਆ ਵਾ, ਉਹ ਹਮੇਸ਼ਾ ਹੀ ਜਿਹੜਾ ਸੱਚ ਪੱਕ ਦਾ ਸਾਥ ਦਿੰਦਾ ਹੈ, ਉਹਦਾ ਗੁਰੂ ਵੀ ਸੁਣਦੇ ਆ, ਗੁਰੂ ਪੀਰ ਪੈਗੰਬਰ ਸਾਰੇ ਸੁਣਦੇ ਆ। ਬਾਕੀ।
ਤੁਸੀਂ ਰੱਖਿਆ ਜੀ, ਇਹ ਕਿਸ ਸੰਬੰਧ ਵਿੱਚ ਰੱਖਿਆ?
ਮੈਂ ਮੇਜਰ ਸਿੰਘ ਟਿਊਬ ਆਪਰੇਟਰ, ਮੈਂ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਬਾਬਾ ਖਵਾਜਾ ਪੀਰ ਜੀ ਹੈ ਵੀ ਇਹਨਾਂ ਦੀ ਦੇਖੋ ਵੀ ਹਰ ਘਰ ਦੇ ਵਿੱਚ ਕਹਿੰਦਾ ਪਾਣੀ ਪੀਓ ਤੇ ਜੀਓ। ਹਰ ਇੱਕ ਮਤਲਬ ਜੀਵ ਜੰਤੂ ਪਾਣੀ ਬਿਨਾਂ ਜੀ ਨਹੀਂ ਸਕਦਾ ਹੈਗਾ। ਜਦੋਂ ਆਪਣੇ ਘਰੇ ਮਹਿਮਾਨ ਆਉਂਦਾ ਏ, ਆਪਾਂ ਉਹਨੂੰ ਪਹਿਲਾਂ ਆਪਾਂ ਪਾਣੀ ਦਿੰਦੇ ਹਾਂ। ਜਦੋਂ ਆਪਣੀ ਫਸਲ ਨੂੰ ਕੋਈ ਸੇਕ ਵੱਜਦਾ ਏ, ਆਪਾਂ ਪਹਿਲਾਂ ਉਹਨੂੰ ਪਾਣੀ ਲਾਉਂਦੇ ਤੇ ਫਸਲ ਫੁੱਲ ਜਾਂਦੀ ਹੈ। ਤੇ ਆਪਣੇ ਮੈਂ ਤਾਂ ਖਵਾਜੇ ਪੀਰ ਮੂਹਰੇ ਬੇਨਤੀ ਕਰਦਾ ਹੈ ਵੀ ਸਭ ਦੇ ਖੇਤਾਂ ਦੇ ਵਿੱਚ ਵਧੀਆ ਪਾਣੀ ਚੱਲਦਾ ਰਹੇ, ਮੋਟਰਾਂ ਚੱਲਦੀਆਂ ਰਹਿਣ, ਸਭ ਦੇ ਖੇਤਾਂ ਦੇ ਵਿੱਚ ਹਰੇ ਭਰੇ ਖੇਤ ਰਹਿਣ, ਵੀ ਮੇਰੇ ਮਨ ਨੂੰ ਵੀ ਖੁਸ਼ੀ ਹੋਵੇ ਵੀ ਸਾਡੇ ਇਲਾਕੇ ਦੇ ਵਿੱਚ ਖੇਤ ਖੇਤ ਭਰੇ ਹੈ। ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ, ਜਿੱਦਾਂ ਸਰਪੰਚ ਰਘਵੀਰ ਸਿੰਘ ਮੁੰਦੋਂ ਤੋਂ ਕਾਲਾ ਜੀ, ਫੌਜੀ ਬਹਾਦਰ ਸਿੰਘ ਮੁੰਦੋਂ ਤੋਂ ਜੀ, ਮੁੰਦੋਂ ਭਾਗ ਸਿੰਘ ਤੋਂ, ਇਲਾ- ਇਲਾਕੇ ਦੇ ਜਿਹੜੇ ਆਪਣੇ ਗੁਰਮੀਤ ਸਿੰਘ ਅਕਾਲਗੜ੍ਹ ਦੇ ਪੁੱਤਰ ਪ੍ਰੇਮ ਸਿੰਘ, ਪੁੱਤਰ ਭੁਪਿੰਦਰ ਸਿੰਘ, ਪੁੱਤਰ ਪ੍ਰੇਮ ਸਿੰਘ, ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ। ਸਰਪੰਚ ਸਾਬਕਾ ਸਾਡਾ ਭੁਪਿੰਦਰ ਸਿੰਘ ਜੀ, ਸਾਡੇ ਸਰਪੰਚ ਗੁਰਜੰਟ ਸਿੰਘ ਜੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਬਾਕੀ ਡਾਕਟਰ ਜਸਵਿੰਦਰ ਸਿੰਘ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਭੁਪਿੰਦਰ ਸਿੰਘ ਸਰਪੰਚ ਮੁੰਦੋ ਮਸਤਾਨਾ, ਉਹਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਰਣਧੀਰ ਸਿੰਘ ਧੀਰੇ ਨੇ, ਸੰਦੀਪ ਛੋਟ।
ਅੱਛਾ, ਇੱਕ ਇੱਕ ਗੱਲ ਇਹ ਵੀ ਹੈ ਕਿ ਪਹਿਲਾਂ ਵੀ ਪਿੰਡ ਵਿੱਚ ਇਹ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਚੁੱਕਿਆ ਹੈ ਤੇ ਉਹਨਾਂ ਨੂੰ ਵੀ ਆਪਾਂ ਨੇ ਇਹ ਸਵਾਲ ਕੀਤਾ ਸੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਤੇ ਹੁਣ ਵੀ ਜਿਹੜੀ ਬੀਬੀਆਂ ਨੇ ਉਹ ਨਹੀਂ ਆਉਂਦੀਆਂ ਹੈਗੀਆਂ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਆਉਂਦੀਆਂ?
ਬੀਬੀਆਂ ਤਾਂ ਨਹੀਂ ਆਉਂਦੀਆਂ ਹੈਗੀਆਂ ਵੀ ਦੇਖੋ, ਬੀਬੀਆਂ ਦੇ ਮਨ 'ਚ ਇਹ ਹੈ ਵੀ ਖਾਨੀ ਕੋਈ ਗੰਦਾ ਮਤਲਬ ਡਾਂਸ ਹੈ। ਇਹ ਕੋਈ ਗੰਦਾ ਡਾਂਸ ਨਹੀਂ ਹੈਗਾ। ਜਿਹੜਾ ਬੁੱਲੇ ਸ਼ਾਹ ਹੋਇਆ ਤਾਂ ਉਹ ਵੀ ਝਾਂਜਰਾਂ ਪਾ ਕੇ ਨੱਚਦਾ, ਇਹ ਬੁੱਲੇ ਸ਼ਾਹ ਦੇ ਰੋਲ ਕਰ ਰਿਹਾ। ਕੋਈ ਉਹ ਨਹੀਂ ਹੈਗਾ ਵੀ ਇਹ ਵਿਆਹ ਮੰਗਣਾ ਨਹੀਂ ਹੈਗਾ ਵੀ ਵਿਆਹ ਮੰਗਣੇ ਦੇ ਵਿੱਚ ਕੋਈ ਸ਼ਰਾਬੀ ਸ਼ੋਰ ਮਚਾਬਾ ਮਚਾਉਂਦੇ ਆ ਔਰ ਭੰਗੜਾ ਪਾਉਂਦੇ ਲੱਤ ਵੀ ਲੱਤ ਫਸਾ ਕੇ, ਉਹ ਨਹੀਂ ਹੈਗਾ। ਇਹ ਇੱਕ ਇਹ ਬਾਬਾ ਜਿਹੜਾ ਬੁੱਲੇ ਸ਼ਾਹ ਹੋਇਆ ਉਹਦੇ ਰੋਲ ਕਰ ਰਿਹਾ ਇਹ।
ਤੇ ਇਹਨਾਂ ਇਹਨਾਂ ਸਿੱਖਿਆਵਾਂ ਜਿਹੜੀਆਂ ਲੋ- ਤੁਹਾਨੂੰ ਕੀ ਲੱਗਦਾ ਲੋਕ ਫਿਰ ਚੱਲਦੇ ਆ?
ਚੱਲਦੇ ਪੂਰੇ ਚੱਲਦੇ ਆ, ਇਲਾਕਾ ਨਿਵਾਸੀ ਚੱਲਦੇ, ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਆ। ਪੁਆਧੀ ਅਖਾੜਾ ਇਹ ਬਾਬਾ ਆਸਾਰਾਮ ਜੀ ਹੋਏ ਆ ਜਿਹੜੇ, ਉਹ ਵੀ ਕੀ ਕਹਿੰਦੇ ਵਿੱਚ ਝਾਂਜਰਾਂ ਪਾ ਕੇ ਨੱਚੇ ਦੇ।
ਜਿਹੜੇ ਆਪਾਂ ਕਹਿੰਦੇ ਪੁਆਧੀ ਹੈ, ਕੋਈ ਮਲਵਈ ਹੈ, ਕੋਈ ਕੋਈ ਹੈ, ਹਿੱਸਿਆਂ ਦੇ ਵਿੱਚ ਵੰਡਦੇ ਜਾ ਰਹੇ ਹੈ, ਇਹਦਾ ਇਹਦਾ ਨੁਕਸਾਨ ਨਹੀਂ ਹੈ ਪੰਜਾਬ ਨੂੰ ਜੇ ਹਿੱਸਿਆਂ ਦੇ ਵਿੱਚ ਵੰਡ ਰਹੇ?
ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਦੇਖੋ, ਆਪਣਾ ਆਪਣਾ ਤਾਂ ਸਭ ਦੇਵੀ ਦੇਵਤੇ ਜਿੰਨੇ ਵੀ ਕੋਈ ਵੀ ਉਹ ਹੈ, ਗੁਰੂ ਗ੍ਰੰਥ ਹੈ, ਮੰਦਰ ਮਸੀਤ ਹੈ, ਸਭ ਆਪਣੀ ਜਗ੍ਹਾ ਹੈ। ਮੈਂ ਤਾਂ ਸਭ ਨੂੰ ਸਲਾਮ ਕਰਦਾ ਵੀ ਸਾਰੇ ਆਪਣੀ ਜਗ੍ਹਾ ਸਭ ਠੀਕ ਹੈ, ਠੀਕ ਹੈ।
ਅ, ਸਰਪੰਚ ਸਾਹਿਬ, ਤੁਸੀਂ ਵੀ ਅ, ਅ, ਅਖਾੜੇ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਅਖਾੜਿਆਂ ਦਾ ਜਾਂ ਕਹਿ ਲਓ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਅ, ਜਿਹੜੇ ਬੱਚੇ ਨੇ ਉਹਨਾਂ ਤੇ ਕੀ ਅਸਰ ਹੁੰਦਾ ਹੈ?
ਦੇਖੋ, ਇਹ ਜਿਹੜਾ ਚੱਲ ਰਿਹਾ ਪੁਆਧੀ ਅਖਾੜਾ, ਇਹ ਸਦੀਆਂ ਪੁਰਾਣਾ, ਪਹਿਲਾਂ ਭਗਤ ਆਸਾ ਰਾਮ ਜੀ ਹੋਏ ਜੀ, ਇਹ ਉਹਨਾਂ ਦਾ ਰੀਤ ਚਲਾਈ ਹੋਈ ਹੈ ਜੀ। ਇਹ ਉੱਦਾਂ ਹੀ ਚੱਲਦੀ ਹੁੰਦੀ ਹੈ। ਇਹ ਕਥਾ ਕਰਦੇ ਜੀ ਪੁਰਾਣੀ ਰਾਜਿਆਂ ਦੀ, ਇਤਿਹਾਸ ਸੁਣਾਉਂਦੇ ਪੁਰਾਣੇ ਰਾਜਿਆਂ ਦਾ ਜੀ। ਜਿਹੜੇ ਬੰਦੇ ਸਮਝਦੇ ਆ ਜੀ, ਉਹਨਾਂ ਤਾਂ ਇਹ ਬਹੁਤ ਸਿਰੇ ਦੀ ਹੈ। ਇਹ ਨਹੀਂ ਕਈ ਤਾਂ ਸਮਝ ਨਹੀਂ ਆਉਂਦੀ ਨਵੇਂ ਬੱਚਿਆਂ ਦਾ।
ਅੱਛਾ ਜੀ।
ਸਮਝਣ ਵਾਲੇ ਇਹਨਾਂ ਨੂੰ ਸਮਝਣ ਵਾਲੇ ਵਾਸਤੇ ਬਹੁਤ ਕੁਛ ਹੈ ਜੀ।
ਜਿਹੜਾ ਜੇ ਤੁਸੀਂ ਸਮਝਣ ਦੀ ਗੱਲ ਕੀਤੀ, ਜਿਹੜੀ ਕਥਾਵਾਂ ਕਰਦੇ ਨੇ, ਇਹ ਦੰਦ ਕਥਾ ਨੇ ਕਿ ਕਿਤੇ ਲਿਖੀਆਂ ਹੋਈਆਂ ਹੈ? ਜਿਵੇਂ ਕਿ ਮਿਥਿਹਾਸ ਹੀ ਲਿਖੀ ਜਾਂਦੇ, ਸਾਡੇ ਕੋਲ ਮਿਥਿਹਾਸ ਹੈ, ਇਹ ਇਤਿਹਾਸ ਹੈ ਕਿ ਮਿਥਿਹਾਸ ਹੈ ਕਿ ਆਪਣੀਆਂ ਉਹ ਬਣਾਈਆਂ ਹੋਈਆਂ ਚੀਜ਼ਾਂ ਨੇ?
ਨਹੀਂ, ਇਹ ਆਪਣੇ ਆਪਣੇ ਨੇ ਇਤਿਹਾਸ ਵੀ ਹੈਗਾ, ਇਹ ਰਮਾਇਣ ਵੀ ਸੁਣਾਉਂਦੇ ਆ।
ਅੱਛਾ ਜੀ।
ਤੇ ਮਹਾਭਾਰਤ ਵੀ ਸੁਣਾਉਂਦੇ ਆ।
ਜੀ ਜੀ।
ਜਿਹੜੇ ਹੋਰ ਇਤਿਹਾਸਕ ਰਾਜੇ ਹੋਏ ਆ ਪਹਿਲੇ ਪੁਰਾਣੇ ਯੁੱਗ ਦੇ, ਉਹਨਾਂ ਦੀ ਕਥਾ ਸੁਣਾਉਂਦੇ ਆ।
ਤੇ।